ਸਤਿ ਸ਼੍ਰੀ ਅਕਾਲ ਐਵਰੀਬਾਡੀ, ਕੀ ਹਾਲ ਚਾਲ ਤੁਹਾਡੇ? ਸਵਾਗਤ ਹੈ ਤੁਹਾਡਾ ਸਾਡੇ ਨਵੇਂ YouTube channel Forever Punjabi ਦੇ ਵਿੱਚ। ਤੇ ਮਿੱਤਰੋ, ਕੱਲ੍ਹ ਅਸੀਂ ਗਏ ਸੀ ਰੇਲਵੇ ਸਟੇਸ਼ਨ ਦੇ ਉੱਤੇ ਆਪਣੀਆਂ ਟਿਕਟਾਂ ਕਰਾਉਣ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀਆਂ ਤਤਕਾਲ ਦੇ ਵਿੱਚ। ਤੇ ਆਪਣਾ ਹੋ ਗਿਆ ਸੀ ਟਾਈਮ ਥੋੜ੍ਹਾ ਲੇਟ। ਆਪਾਂ ਨੂੰ ਪਹੁੰਚਣਾ ਚਾਹੀਦਾ ਹੈ ਉੱਥੇ 9:30, 10 ਵਜੇ ਦੇ ਕਰੀਬ ਕਰੀਬ, ਕਿਉਂਕਿ ਆਪਾਂ ਨੂੰ ਫਾਰਮ ਫਿਲ ਕਰਕੇ ਪਹਿਲਾਂ ਖਲੋਣਾ ਪੈਂਦਾ ਹੈ। ਅਸੀਂ ਗਲਤੀ ਕਰ ਲਈ, ਪਹੁੰਚੇ ਲੇਟ ਥੋੜ੍ਹਾ ਜਿਹਾ, ਤੇ ਇਸ ਕਰਕੇ ਆਪਣਾ ਉੱਥੇ ਜਾ ਕੇ ਤਤਕਾਲ ਦੀ ਟਿਕਟ ਨਹੀਂ ਆਪਣੀ ਕਨਫਰਮ ਹੋ ਸਕੀ, ਕਿਉਂਕਿ ਟਾਈਮ ਓਵਰ ਹੋ ਗਿਆ ਸੀ। ਇਸ ਕਰਕੇ ਅਸੀਂ ਕੱਲ੍ਹ ਉੱਥੋਂ ਆ ਗਏ ਤੇ ਵੀਡੀਓ ਅਸੀਂ Part 2 ਦੇ ਵਿੱਚ ਇਸੇ ਕਰਕੇ ਤੁਹਾਨੂੰ ਬਣਾ ਕੇ ਵਿਖਾ ਰਹੇ ਹਾਂ ਕਿ ਚਲੋ ਤੁਹਾਨੂੰ ਅੱਗੇ ਦਾ process ਦੱਸਾਂਗੇ ਨਾ, ਅੱਗੇ ਕੀ ਹੁੰਦਾ ਹੈ। ਅੱਜ ਅਸੀਂ ਹੁਣ ਜਾ ਰਹੇ ਹਾਂ, ਜਾ ਕੇ ਵੇਖਦੇ ਹਾਂ ਕੀ ਸਿਸਟਮ ਆ। ਜਾ ਕੇ ਅੱਜ ਟਾਈਮ ਨਾਲ ਹੀ, ਅੱਜ 8:30 ਵਜੇ ਘਰੋਂ ਨਿਕਲਣ ਲੱਗੇ ਹਾਂ। ਜਾ ਕੇ ਪਹਿਲਾਂ ਹੀ ਬਹਿ ਜਾਣਾ, ਜਾ ਕੇ ਵੇਖਣਾ ਕੀ ਚੱਕਰ ਆ, ਕਿੱਦਾਂ ਕਿੱਦਾਂ ਆ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਰੇਲਵੇ ਸਟੇਸ਼ਨ ਤੇ ਵਿਖਾਉਂਦੇ ਹਾਂ। ਤੇ ਮੈਂ ਹੁਣ ਆਪਣਾ ਪਰਨਾ ਬੰਨ੍ਹਾਂ, ਕਿਉਂਕਿ ਅੱਜ ਸ਼ਹੀਦਾਂ ਸਾਹਿਬ ਮੱਥਾ ਟੇਕਣ ਦੀ ਕੋਸ਼ਿਸ਼ ਕਰਾਂਗੇ, ਜੇ ਟੇਕਿਆ ਗਿਆ ਤੇ ਨਹੀਂ ਤੇ ਫਿਰ ਬਾਰਿਸ਼ ਵੀ ਬਹੁਤ ਹੋ ਰਹੀ ਹੈ। ਚਲੋ ਜੀ, ਮਿਲਦੇ ਹਾਂ ਫਿਰ ਅੱਗੇ ਰੇਲਵੇ ਸਟੇਸ਼ਨ ਦੇ ਉੱਤੇ। ਆ ਜੇ ਮਿੱਤਰੋ ਫਾਰਮ, ਇਹ ਤੁਹਾਨੂੰ ਇਨਕੁਆਇਰੀ ਤੋਂ ਮਿਲੇਗਾ ਤੇ ਇਹਨੂੰ ਤੁਸੀਂ ਫਿਲ ਕਰਨਾ ਤਤਕਾਲ ਵਾਲੇ ਫਾਰਮ ਨੂੰ, ਤੇ ਫਿਲ ਕਰਕੇ ਤੇ ਤੁਸੀਂ ਜਮ੍ਹਾਂ ਕਰਵਾਓ ਆਪਣਾ, ਫਿਰ ਤੁਹਾਨੂੰ ਮਿਲੂਗੀ। ਤੇ ਅਜੇ ਤੱਕ ਤੇ ਆਪਾਂ ਨੂੰ ਟਿਕਟ ਨਹੀਂ ਇਹ ਮਿਲੀ। ਟਾਈਮ 10:30 ਵਜੇ ਦਾ ਆ ਤੇ ਏਸੀ ਵਾਲੀਆਂ ਟਿਕਟਾਂ ਵਾਸਤੇ ਆਏ ਸੀ, ਟੀਟੀ ਸਾਹਿਬ ਆਏ ਸੀ ਏਸੀ ਟਿਕਟਾਂ ਵਾਸਤੇ। ਤੇ ਅਜੇ ਆਪਣਾ ਟਾਈਮ 9:45 ਵਜੇ ਦਾ ਟਾਈਮ ਹੈ, 10:30 ਵਜੇ ਉਹਨਾਂ ਆਉਣਾ ਹੈ। ਟਿਕਟ ਕੱਟ ਕੇ ਉਹਨਾਂ ਨੇ ਆਪਾਂ ਨੂੰ ਕਨਫਰਮ ਕਰ ਦੇਣੀ ਹੈ। ਤੇ ਬਾਕੀ ਆਪਣੇ ਫੋਨ ਤੇ ਮੈਸੇਜ ਆ ਜਾਣਾ, ਨੰਬਰ ਵਗੈਰਾ ਭਰਿਆ ਹੁੰਦਾ ਹੈ। ਤੇ ਇਸ ਕਰਕੇ ਮਤਲਬ ਟਾਈਮ ਬਹੁਤ ਲੱਗਣ ਡਿਆ ਅਜੇ। ਸਵੇਰ ਦੇ ਘਰੋਂ ਨਿਕਲੇ ਆ, 7 ਵਜੇ ਦੇ ਨਿਕਲੇ ਆ ਘਰੋਂ ਤੇ ਇੱਥੇ ਭੁੱਖੇ ਭਾਣੇ ਬੈਠੇ ਆ, ਪਰ ਅੱਜ ਟਿਕਟ ਕਨਫਰਮ ਕਰਾ ਕੇ ਜਾਣੀ ਹੈ। ਤੇ ਬਾਕੀ ਤੁਸੀਂ ਸਟੇਸ਼ਨ ਦਾ ਵਿਊ ਵੇਖੋ। ਸ਼ਾਂਤੀ ਸ਼ਾਂਤੀ ਬਣੀ, ਸ਼ਾਂਤੀ ਸ਼ਾਂਤੀ ਬਣੀ। ਸਟੇਸ਼ਨ ਦਾ ਵਿਊ ਚੈੱਕ ਕਰੋ ਤੁਸੀਂ, ਮੀਂਹ ਚੈੱਕ ਕਰੋ ਤੁਸੀਂ। ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੋ ਰਹੀ, ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੋ ਰਹੀ ਹੈ। ਮਿੱਤਰੋ, ਟਿਕਟ ਆਪਣੀ ਹੋ ਗਈ ਹੈ ਕਨਫਰਮ, ਚੈੱਕ ਕਰ ਲਓ। ਤੇ ਇੱਕ ਚੀਜ਼ ਦਾ ਹੋਰ ਪਤਾ ਲੱਗਾ ਏ ਕਿ ਬਹੁਤ ਜ਼ਿਆਦਾ ਮਤਲਬ ਕਾਹਲੀ ਕਾਹਲੀ ਦੇ ਵਿੱਚ ਇਹ ਕੰਮ ਹੁੰਦਾ ਹੈ। 11 ਵੱਜ ਕੇ 1 ਮਿੰਟ ਦੇ ਵਿੱਚ ਵਿੱਚ ਆਪਾਂ ਨੂੰ ਫਾਰਮ ਜਮ੍ਹਾਂ ਕਰਾਉਣਾ ਪੈਂਦਾ ਤੇ ਪੈਸੇ ਪਹਿਲਾਂ ਕੱਢ ਕੇ ਰੱਖਣੇ ਪੈਂਦੇ। ਜੇ ਮੰਨ ਲਓ 1 ਮਿੰਟ ਤੋਂ ਉੱਪਰ ਹੋ ਗਿਆ, 11:01 ਤੋਂ 11:02 ਹੋ ਗਏ ਜਾਂ 11:01 ਤੋਂ 15 ਸਕਿੰਟ ਵੀ ਉੱਪਰ ਹੋ ਗਏ, ਤੇ ਤੁਹਾਡੀ ਟਿਕਟ ਕਦੀ ਨਹੀਂ ਹੋਣੀ। ਆਪਣੀ ਤੇ ਹੋ ਗਈ ਟਿਕਟ, ਤੇ ਬਾਕੀ ਚੱਲ ਕੇ ਤੁਹਾਨੂੰ ਅੱਗੇ ਦਾ ਵਿਖਾਉਂਦੇ ਆ। ਚਲੋ ਜੀ, ਵੇਖੋ ਬਾਕੀ।
ਬਾਕੀ ਆਪਣਾ ਮਿੱਤਰ ਪਿਆਰਾ ਵੀ ਆ ਗਿਆ ਸੀ ਟਾਈਮ ਨਾਲ ਤੇ ਆਪਣਾ ਕੰਮ ਹੋ ਗਿਆ ਡਨ। ਹੁਣ ਸਵੇਰੇ ਆਪਣੀ 5, 5:30 ਵਜੇ ਦੀ ਟ੍ਰੇਨ ਆ, ਰਾਤ ਨੂੰ ਆਵਾਂਗੇ ਸ਼ਹਿਰ, ਰੁਕਾਂਗੇ, ਸਵੇਰੇ ਸਟੇਸ਼ਨ ਤੇ ਪਹੁੰਚਾਂਗੇ, ਫਿਰ ਤੁਹਾਨੂੰ ਅੱਗੇ ਦਾ ਵਿਊ ਉੱਥੋਂ ਵਿਖਾਵਾਂਗੇ ਵਲੋਗ। ਚਲੋ ਜੀ, ਇਹਨੂੰ ਇੱਥੇ ਖਤਮ ਕਰਦੇ ਆਂ।